ਇਸ ਸਮੁੱਚੇ ਸ਼ਬਦ ਵਿੱਚ ਸਤਿਗੁਰ ਨੇ ਸਿਧਾਂਤ ਬਖਸ਼ਿਸ਼ ਕੀਤਾ, ਸਾਡਾ ਕਰਤਾ ਅਕਾਲ ਪੁਰਖ ਹੈ। ਅਖੀਰ 'ਚ ਇੱਕ ਬੇਨਤੀ ਕਰਨੀ ਚਾਹਾਂਗਾ, ਮੇਰੇ ਭਰਾਵੋ, ਮੇਰੇ ਬਜ਼ੁਰਗੋ, ਮੇਰੀਆਂ ਸਤਿਕਾਰਯੋਗ ਮਾਵਾਂ ਭੈਣੋ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਹੈ, ਵਾਪਸ ਪਰਤ ਆਓ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਆਪ ਪਾਠ ਕਰਨਾ ਸ਼ੁਰੂ ਕਰੋ। ਕਬਿਤ ਵਾਰਾਂ ਸਾਡੇ ਘਰਾਂ 'ਚ ਪਈਆਂ ਹੋਣ ਤੇ ਤੁਹਾਡਾ ਉਤਸ਼ਾਹ, ਤੁਹਾਡਾ ਇਕੱਠ, ਤੁਹਾਡਾ ਠਾਠਾਂ ਮਾਰਦਾ ਪਿਆਰ ਇਸ ਗੱਲ ਦਾ ਸਬੂਤ ਹੈ ਅਸੀਂ ਪਿਆਸੇ ਹਾਂ, ਸਾਨੂੰ ਸਵਾਂਤੀ ਬੂੰਦ ਚਾਹੀਦੀ ਹੈ। ਇਹ ਬੂੰਦ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਮਿਲਣੀ ਹੈ। ਆ ਜਾਓ, ਇਸ ਜੋਸ਼ ਨੂੰ, ਇਸ ਬਲ ਨੂੰ, ਇਸ ਉਤਸ਼ਾਹ ਨੂੰ ਇਦਾਂ ਹੀ ਕਾਇਮ ਰੱਖਿਓ। ਬਾਣੀ ਦੀ ਵਿਚਾਰ ਆਪ ਸ਼ੁਰੂ ਕਰ ਦਿਓ, ਆਪ ਪਾਠ ਕਰਨਾ ਸ਼ੁਰੂ ਕਰ ਦਿਓ, ਬਾਣੀ ਦੇ ਮੀਨਿੰਗ ਸਮਝੋ, ਵਾਪਸ ਸਾਬਤ ਸੂਰਤ ਹੋ ਕੇ ਸੋਹਣੀਆਂ ਦਸਤਾਰਾਂ। ਮੇਰਾ ਭਰਾ ਟਰੱਕ ਚਲਾਏ, ਸਿਰ ਤੇ ਦਸਤਾਰ ਹੋਵੇ, ਟਰੱਕ ਦੇ ਡਾਲਰ ਤੇਰੇ ਘਰ ਆਉਣੇ ਨੇ, ਪਰ ਤੇਰੀ ਦਸਤਾਰ ਨੇ ਦੱਸਣਾ ਇਹ ਗੁਰੂ ਗੋਬਿੰਦ ਸਿੰਘ ਦਾ ਬੱਚਾ ਹੈ, ਇਹ ਗੁਰੂ ਗੋਬਿੰਦ ਸਿੰਘ ਦੀ ਔਲਾਦ ਹੈ। ਜਿਹੜੇ ਟਰੱਕ ਚਲਾ ਕੇ ਤੈਨੂੰ ਪੈਸੇ ਮਿਲਣੇ ਨੇ ਉਹ ਤੇਰੇ ਆਪਣੇ ਬੱਚਿਆਂ ਲਈ ਨੇ। ਤੂੰ ਆਪਣਾ ਪਰਿਵਾਰ ਪਾਲਣਾ ਹੈ, ਪਾਲ, ਮਾਲਕ ਤੇਰੇ ਤੇ ਹੋਰ ਕਿਰਪਾ ਕਰੇ। ਤੂੰ ਬਿਜ਼ਨਸ ਕਰ, ਤੂੰ ਕਿਸੇ ਕਾਰਖਾਨੇ 'ਚ ਕੰਮ ਕਰ, ਪਰ ਤੇਰੀ ਦਸਤਾਰ ਇਸ ਗੱਲ ਦਾ ਸਬੂਤ ਹੈ, ਇਹ ਤੈਨੂੰ ਦਾਤੇ ਨੇ ਦਿੱਤੀ ਹੈ, ਇਹ ਤੇਰੀ ਕੋਈ ਪਹਿਚਾਣ ਹੈ, ਇਹ ਤੈਨੂੰ ਸੋਹਣੀ ਸੂਰਤ ਬਖਸ਼ਿਸ਼ ਕੀਤੀ ਹੈ। ਆਜੋ ਮੇਰੇ ਭਰਾਓ, ਵਾਪਸ ਪਰਤਾਓ। ਤੇ ਭੈਣਾਂ ਨੂੰ ਬੇਨਤੀ ਹੈ, ਤਾਂਤਰਿਕਾਂ, ਜੋਤਸ਼ੀਆਂ, ਪਾਂਧਿਆਂ, ਇਹਨਾਂ ਦਾ ਖਹਿੜਾ ਛੱਡ ਕੇ ਬਾਬਿਆਂ ਦੇ ਪੈਰਾਂ ਤੇ ਮੱਥੇ ਟੇਕਣ ਤੋਂ ਗੁਰੇਜ਼ ਕਰਕੇ ਆਵੇ ਕੋਈ ਵੀ, ਗੱਜ ਕੇ ਫਤਿਹ ਬੁਲਾਓ। ਸਤਿਕਾਰ ਕੇਵਲ ਤੇ ਕੇਵਲ ਨਮਸਕਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਕਰਨੀ ਹੈ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਬਾਹਰਲੀ ਨਕਲੀ ਮੇਕਅਪ ਛੱਡ ਕੇ ਜਿਹੜੇ ਅਸੀਂ ਆਈਬ੍ਰੋ ਬਣਾਉਣੇ ਸ਼ੁਰੂ ਕਰ ਦਿੱਤੇ ਨੇ, ਇੱਕ ਇੱਕ ਰੋਮ ਬਦਲੇ ਦਾਤੇ ਨੇ ਆਪਣਾ ਬਾਚੇ ਵਾਰ ਦਿੱਤੇ, ਆਪਣਾ ਕੁਟੰਬ ਵਾਰ ਦਿੱਤਾ, ਆਪਣਾ ਸਭ ਕੁਝ ਵਾਰ ਦਿੱਤਾ। ਅੱਜ ਵਾਪਸ ਪਰਤਾਓ ਮੇਰੇ ਭਰਾਓ, ਜੇ ਥਿੜਕ ਚੁੱਕੇ ਆ ਵਾਪਸ ਆਉਣ ਵਿੱਚ ਗੁਰੇਜ਼ ਆਪਾਂ ਨਹੀਂ ਕਰਨੀ। ਬਾਣੀ ਪੜ੍ਹਨੀ ਸ਼ੁਰੂ ਕਰੀਏ, ਪਾਠ ਕਰਨਾ ਸ਼ੁਰੂ ਕਰੀਏ ਤੇ ਕਰਤਾ ਅਕਾਲ ਪੁਰਖ ਪਰਮੇਸ਼ਰ ਨੂੰ ਬਣਾਈਏ। ਆਸ ਹੈ ਇਸ ਸੇਵਾਦਾਰ ਵੱਲੋਂ ਲੱਗੀ ਹੋਈ ਸੇਵਾ ਨੂੰ ਆਪ ਨਿਰੰਤਰ ਨਿਭਾਓਗੇ। ਭਾਗਾਂ ਵਾਲਿਓ, ਤੁਹਾਡਾ ਇਕੱਠ ਮੇਰੇ ਵਰਗੇ ਪ੍ਰਚਾਰਕ ਨੂੰ ਬਲ ਦਿੰਦਾ ਹੈ ਕਿ ਤੁਸੀਂ ਸੱਚ ਨਾਲ ਖਲੋਤੇ ਹੋ। ਨਹੀਂ ਤੇ ਮੁਸ਼ਕਲਾਂ ਆਉਂਦੀਆਂ ਨੇ, ਪਰ ਜਦੋਂ ਮੁਸ਼ਕਲਾਂ ਗੁਰੂ ਦਾ ਪਿਆਰ ਤੇ ਤੁਹਾਡਾ ਭਰਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ ਪਿਆਰ ਵੇਖੀਦਾ ਹੈ ਤੇ ਮਾਲਕ ਅੱਗੇ ਅਰਦਾਸ ਹੈ, ਦਾਤਾ ਇਹ ਸੁਪਨਾ ਹੈ ਕਿ ਗੁਰੂ ਦੀ ਵਿਚਾਰ ਹਰ ਘਰ 'ਚ ਪਹੁੰਚੇ, ਹਰ ਘਰ ਵਿੱਚ ਖੇਡਦੇ ਹੋਏ ਬੱਚਿਆਂ ਵਿੱਚੋਂ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਦਿਖਾਈ ਦੇਣ। ਆਓ ਇੱਕ ਵਾਰ ਇਹਨਾਂ ਤੁਕਾਂ ਨੂੰ ਦੁਹਰਾਈਏ ਤੇ ਆਪਣੇ ਅੰਦਰ ਇੱਕ ਪ੍ਰਣ ਕਰੀਏ, ਆਪਣੇ ਜੀਵਨ ਦਾ ਕਰਤਾ ਕਿਸੇ ਬੰਦੇ ਨੂੰ ਨਹੀਂ ਬਣਾਉਣਾ। ਸਾਡਾ ਕਰਤਾ ਕੇਵਲ ਅਕਾਲ ਪੁਰਖ ਹੈ, ਜਿਹਦਾ ਗਿਆਨ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਮਿਲਦਾ ਹੈ। ਤੂੰ ਮੇਰਾ ਜਜਮਾਨ ਕਰਤਾ, ਤੂੰ ਮੇਰਾ ਜਜਮਾਨ, ਤੂੰ ਮੇਰਾ ਜਜਮਾਨ ਕਰਤਾ, ਤੂੰ ਮੇਰਾ ਜਜਮਾਨ।
ਇੱਕ ਦਖਣਾ ਹੋ ਤੈ ਪੈ ਮੰਗੋ, ਇੱਕ ਦਖਣਾ ਹੋ ਤੈ ਪੈ ਮੰਗੋ। ਦੇ ਆਪਣਾ ਨਾਮ ਕਰਤਾ ਤੂੰ ਮੇਰਾ ਜਜਮਾਨ, ਤੂੰ ਮੇਰਾ ਜਜਮਾਨ ਕਰਤਾ, ਤੂੰ ਮੇਰਾ ਜਜਮਾਨ।